ਹੈਲੋ ਦੋਸਤੋ, Kiranhomevlogs channel ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਹੋਣ ਵਾਲੀ ਹੈ ਬਹੁਤ ਹੀ ਸਪੈਸ਼ਲ, ਕਿਉਂਕਿ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਛੋਲਿਆਂ ਦੀ ਸਬਜ਼ੀ ਕਿਵੇਂ ਬਣਦੀ ਹੈ। ਇਹਨਾਂ ਨੂੰ ਆਪਾਂ ਹਰੇ ਛੋਲੇ ਵੀ ਕਹਿ ਦਿੰਦੇ ਹਾਂ। ਤੇ ਦੋਸਤੋ, ਅਗਰ ਜੇ ਇਸ ਤੋਂ ਪਹਿਲਾਂ ਅਗਰ ਤੁਸੀਂ ਸਾਡੇ ਚੈਨਲ ਤੇ ਨਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਤੇ ਪ੍ਰੈਸ ਕਰਨਾ ਨਾ।
ਦੋਸਤੋ, ਕਰਦੇ ਹਾਂ ਆਪਣੀ ਵੀਡੀਓ ਸ਼ੁਰੂ। ਤੇ ਉਹਦੇ ਵਾਸਤੇ ਲਏ ਨੇ ਆਪਾਂ ਛੋਲੇ, ਇਹ ਅੱਧਾ ਕਿਲੋ ਦੇ ਕਰੀਬ ਹੋਣਗੇ। 3 ਆਲੂ, 3 ਪਿਆਜ਼, ਹਰੀ ਮਿਰਚ, ਟਮਾਟਰ ਤੇ ਅਦਰਕ। ਇਹ ਦੋਸਤੋ ਮੈਂ ਆਪਣੀ ਸਬਜ਼ੀ ਦੇ ਅਕੋਰਡਿੰਗ ਲਏ ਆ, ਤੁਸੀਂ ਜਿੰਨੀ ਕੁ ਆਪਦੀ ਸਬਜ਼ੀ ਆ ਉਹਦੇ ਅਕੋਰਡਿੰਗ ਲੈ ਸਕਦੇ ਆ। ਇਹਨਾਂ ਸਾਰਿਆਂ ਨੂੰ ਕਰ ਲਾਂਗੇ ਆਪਾਂ ਬਾਰੀਕ ਕੱਟ ਤੇ ਆਲੂਆਂ ਨੂੰ ਆਪਾਂ ਛੋਟੇ ਛੋਟੇ ਪੀਸਾਂ 'ਚ ਕਰ ਲਾਂਗੇ। ਤੇ ਦੋਸਤੋ, ਆਪਾਂ ਸਾਰਾ ਸਮਾਨ ਕੱਟ ਕੇ ਤਿਆਰ ਕਰ ਲਿਆ। ਅਦਰਕ ਨੂੰ ਆਪਾਂ ਬਾਰੀਕ ਗ੍ਰੈਂਡ ਕਰ ਲਿਆ ਹੈ, ਹਰੀ ਮਿਰਚਾਂ ਨੂੰ ਆਪਾਂ ਬਾਰੀਕ ਕੱਟ ਲਿਆ ਹੈ, ਟਮਾਟਰ ਨੂੰ ਵੀ ਕੱਟ ਲਿਆ ਹੈ, ਪਿਆਜ਼ ਨੂੰ ਵੀ ਕੱਟ ਲਿਆ ਤੇ ਆਲੂ ਵੀ ਟੁਕੜਿਆਂ 'ਚ ਕੱਟ ਲਿਆ ਹੈ। ਜਿਹੜੇ ਛੋਲੂਏ ਹੈ ਇਹਨਾਂ ਨੂੰ ਦੋਸਤੋ ਅਸੀਂ ਥੋੜ੍ਹਾ ਜਿਹਾ ਅਲੱਗ ਕਰ ਲਾਂਗੇ। ਥੋੜ੍ਹੇ ਜਿਹੇ ਆਪਾਂ ਲੈ ਲਾਂਗੇ ਇੰਨੇ ਕੁ ਆਪਦੀ ਸਬਜ਼ੀ ਦੇ ਅਕੋਰਡਿੰਗ, ਥੋੜ੍ਹੇ ਜਿਹੇ ਘੱਟ ਕਰ ਲਿਓ। ਇਹਨਾਂ ਨੂੰ ਅਸੀਂ ਗ੍ਰੈਂਡ ਕਰਾਂਗੇ ਤਾਂ ਕਿ ਇਹ ਇਸ ਵਾਸਤੇ ਹੈ ਦੋਸਤੋ ਕਿਉਂਕਿ ਇਹਦੀ ਜਿਹੜੀ ਗਰੇਵੀ ਹੈ ਥੋੜ੍ਹੀ ਜਿਹੀ ਗਾੜ੍ਹੀ ਬਣੇ। ਇਹਨੂੰ ਆਪਾਂ ਗ੍ਰੈਂਡ ਕਰਕੇ ਉਹਦੇ ਵਿੱਚ ਪਾਵਾਂਗੇ। ਜਿਹੜਾ ਆਪਾਂ ਅਲੱਗ ਕੱਢਿਆ ਸੀ ਉਹਨੂੰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੁੱਟ ਲਾਂਗੇ। ਦੋਸਤੋ, ਇਹਨੂੰ ਅਸੀਂ ਬਾਰੀਕ ਕੱਟ ਲਿਆ ਹੈ ਤੇ ਹੁਣ ਅਸੀਂ ਇਹਨੂੰ ਕੱਢ ਲਾਂਗੇ ਕਿਸੇ ਭਾਂਡੇ 'ਚ। ਸਬਜ਼ੀ ਬਣਾਉਣ ਵਾਸਤੇ ਆਪਣਾ ਸਾਰਾ ਸਮਾਨ ਹੋ ਗਿਆ ਹੈ ਰੈਡੀ। ਬਣਾਉਣ ਵਾਸਤੇ ਲਈ ਆਪਾਂ ਫਰਾਈ ਪੈਨ, ਇਹਦੇ ਵਿੱਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਥੋੜ੍ਹਾ ਗਰਮ ਹੋਣ ਦਿੰਦੇ ਹਾਂ। ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋ ਗਿਆ, ਉਸ ਤੋਂ ਬਾਅਦ ਲਾਵਾਂਗੇ ਆਪਾਂ ਤੜਕਾ। ਜਦੋਂ ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਉਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ। ਤੁਸੀਂ ਆਪਣੀ ਸਬਜ਼ੀ ਦੇ ਅਕੋਰਡਿੰਗ ਪਾ ਸਕਦੇ ਹੋ। ਹਰੀ ਮਿਰਚ, ਅਦਰਕ, ਤੇ ਪਿਆਜ਼।
ਤੇਲ ਪੂਰਾ ਗਰਮ ਹੋ ਚੁੱਕਿਆ ਤੇ ਕੁਝ ਦੇਰ ਇਹਨੂੰ ਚਲਾਉਣਾ। ਤੁਸੀਂ ਗੈਸ ਦਾ ਫਲੇਮ ਆ ਜਿਹੜਾ ਥੋੜ੍ਹਾ ਜਿਹਾ ਘੱਟ ਕਰ ਸਕਦੇ ਹੋ। ਤੁਸੀਂ ਇਹਨੂੰ ਉਦੋਂ ਤੱਕ ਚਲਾਉਣਾ ਜਦੋਂ ਤੱਕ ਜੋ ਪਿਆਜ਼ ਨੇ ਉਹ ਬਰਾਊਨ ਨਾ ਦਿਖਣ ਲੱਗ ਜਾਣ।
ਦੋਸਤੋ, ਹੁਣ ਤੜਕੇ ਵਾਸਤੇ ਲੈ ਲੈਂਦੇ ਹਾਂ ਆਪਾਂ ਨਮਕ, ਮਿਰਚ ਤੇ ਹਲਦੀ। ਹੁਣ ਇਹਨੂੰ ਪਾ ਦਾਂਗੇ ਆਪਾਂ ਤੜਕੇ ਵਿੱਚ ਤੇ ਇਹਨੂੰ ਉਦੋਂ ਤੱਕ ਚਲਾਉਣਾ ਹੈ ਜਦੋਂ ਤੱਕ ਇਹ ਤੇਲ ਨੂੰ ਛੱਡ ਨਾ ਦੇਵੇ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਇਹ ਤੜਕਾ ਹੈ ਜੋ ਤੇਲ ਛੱਡਣਾ ਸ਼ੁਰੂ ਕਰ ਦੂਗਾ। ਇਸ ਕਰਕੇ ਜੋ ਗ੍ਰੇਵੀ ਹੈ ਬਹੁਤ ਹੀ ਅੱਛੀ ਬਣਦੀ ਹੈ ਤੇ ਸਬਜ਼ੀ ਵੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ।
ਹੁਣ ਆਪਾਂ ਲੈਣੇ ਨੇ ਉਹ ਵਾਲੇ ਛੋਲੇ ਜੋ ਆਪਾਂ ਗ੍ਰੈਂਡ ਕੀਤੇ ਸੀ, ਉਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤੇ ਚੰਗੀ ਤਰ੍ਹਾਂ ਇਹਦੇ ਨਾਲ ਮਿਲਾ ਦੇਣਾ ਹੈ। ਤੇ ਹੁਣ ਦੋਸਤੋ, ਇਹਨੂੰ ਚੰਗੀ ਤਰ੍ਹਾਂ ਚਲਾਵਾਂਗੇ ਤੇ ਹੁਣ ਵਿੱਚ ਪਾ ਦਾਂਗੇ ਇਹਦੇ ਥੋੜ੍ਹਾ ਜਿਹਾ ਪਾਣੀ ਤੇ ਗੈਸ ਦਾ ਜੋ ਫਲੇਮ ਹੈ ਥੋੜ੍ਹਾ ਜਿਹਾ ਆਪਾਂ ਘੱਟ ਕਰ ਦਾਂਗੇ। ਤੁਸੀਂ ਆਪਦੀ ਸਬਜ਼ੀ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਲੱਗਦਾ ਹੈ ਤੁਸੀਂ ਪਾਣੀ ਪਾ ਸਕਦੇ ਹੋ। ਦੇਖੋ ਦੋਸਤੋ, ਗ੍ਰੇਵੀ ਜੀ ਕਿੰਨੀ ਗਾੜ੍ਹੀ ਬਣੀ ਹੈ ਤੇ ਇਹਨੂੰ ਕੁਛ ਟਾਈਮ ਲਈ ਅਸੀਂ ਚਲਾਵਾਂਗੇ। ਇਸ ਤਰ੍ਹਾਂ ਸਬਜ਼ੀ ਬਣਾਉਣ ਨਾਲ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ। ਹੁਣ ਜੋ ਤੜਕਾ ਹੈ ਆਪਣਾ ਪੂਰਾ ਤਿਆਰ ਹੋ ਚੁੱਕਿਆ ਹੈ। ਇਹਨੂੰ ਇਸੇ ਤਰ੍ਹਾਂ ਚਲਾਉਂਦੇ ਰਹਿਣਾ ਹੈ।
ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੋ ਆਪਾਂ ਛੋਲੂਏ ਤੇ ਆਲੂ ਜਿਹੜੇ ਰਹਿ ਗਏ ਸੀ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਚੰਗੀ ਤਰ੍ਹਾਂ ਇਹਦੇ ਨਾਲ ਮਿਲਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ।
ਹੁਣ ਦੋਸਤੋ, ਇਹਦੇ ਵਿੱਚ ਪਾਣੀ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਤੇ ਇਹਨੂੰ ਕੁਛ ਟਾਈਮ ਲਈ ਆਪਾਂ ਢੱਕ ਕੇ ਰੱਖ ਦਾਂਗੇ, ਇਹਨੂੰ ਉਬਲਣ ਦੇਵਾਂਗੇ। ਹੁਣ ਦੇਖ ਸਕਦੇ ਹੋ ਦੋਸਤੋ, ਸਬਜ਼ੀ ਥੋੜ੍ਹੀ ਜਿਹੀ ਗਲ ਚੁੱਕੀ ਹੈ। ਆਲੂ ਜਿਹੜੇ ਸੀ ਤੇ ਛੋਲੇ ਸੀ ਜਿਹੜੇ, ਉਹ ਗਲ ਚੁੱਕੇ ਨੇ। ਕੁਛ ਟਾਈਮ ਹੋਰ ਅਸੀਂ ਇਹਨੂੰ ਅੱਗ 'ਤੇ ਐਵੇਂ ਹੀ ਰੱਖਾਂਗੇ ਤੇ ਇਹਨੂੰ ਢੱਕ ਦੇਵਾਂਗੇ। ਹੁਣ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਇਹਦੇ ਵਿੱਚ ਜੋ ਅਸੀਂ ਬਾਰੀਕ ਕੱਟਿਆ ਹੋਇਆ ਧਨੀਆ ਹੈ, ਉਹ ਪਾ ਦੇਵਾਂਗੇ। ਦੇਖੋ ਦੋਸਤੋ, ਦੇਖਣ ਨੂੰ ਹੀ ਸਬਜ਼ੀ ਬਹੁਤ ਹੀ ਟੇਸਟੀ ਲੱਗ ਰਹੀ ਹੈ। ਹੁਣ ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਹ ਖਾਣ ਵਾਸਤੇ ਬਿਲਕੁਲ ਤਿਆਰ ਹੈ, ਤੁਸੀਂ ਇਹਨੂੰ ਖਾ ਸਕਦੇ ਹੋ। ਦੋਸਤੋ, ਤੁਸੀਂ ਇਹਨੂੰ ਟਰਾਈ ਕਰਕੇ ਦੇਖ ਸਕਦੇ।
ਦੋਸਤੋ, ਤੁਹਾਨੂੰ ਅੱਜ ਦੀ ਰੈਸਿਪੀ ਕਿਵੇਂ ਲੱਗੀ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਅਗਰ ਤੁਸੀਂ ਸਾਡੇ ਚੈਨਲ ਤੇ ਨਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ।